ਕਬੀਰ ਖੇਹੀ ਹੁਈ ਤੋ ਕਿਆ ਭਇਆ ਜੋ ਉਡ ਲਾਗੈ ਅੰਗ ਹਰ ਜਨ ਐਸਾ ਚਾਹੀਐ ਜਿਉ ਪਾਣੀ ਸਰਬੰਗ ਕਬੀਰ ਪਾਣੀ ਹੁਆ ਤਾ ਕਿਆ ਭਇਆ ਸੀਰਾ ਤਾ ਤਾ ਹੋਇ ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਇ ਕੂਚ ਭਵਨ ਕਨ ਕਾਮਨੀ ਸ਼ੇਖਰ ਤਜਾ ਫਹਿਰਾਏ ਤਾਤੇ ਭਲੀ ਮధు ਕਰੀ ਸੰਤ ਸੰਗ ਗੁਣ ਗਾਏ ਕਬੀਰ ਪਾਟਨ ਤੇ ਊਜਰ ਭਲਾ ਰਾਮ ਭਗਤ ਜੇਠਾਏ ਰਾਮ ਸਨੇਹੀ ਬਾਹਰਾ ਜਾਂਪੁਰ ਮੇਰੇ ਪਾਇ ਕਬੀਰ ਗੰਗ ਜਮਨ ਕੇ ਅੰਤਰੇ ਸਹਿਜ ਸੁਣ ਕੇ ਘਾਟ ਤਹਾਂ ਕਬੀਰ ਐ ਮਟ ਕੀਆ ਕੋ ਜਤ ਮਨ ਜਨ ਬਾਟ ਕਬੀਰ ਜੈਸੀ ਉਪਜੀ ਪੇੜ ਤੇ ਜੋ ਤੈਸੀ ਨਿਭਾ ਓੜ ਹੀਰਾ ਕਿਸ ਕਾ ਬਾਪਰਾ ਪੁਜਹਿ ਨਾ ਰਤਨ ਕਰੋੜ ਕਬੀਰਾ ਇੱਕ ਚੰਪਉ ਦੇਖਿਓ ਹੀਰਾ ਹਾਟ ਬਕਾਇ ਬਨ ਜਨ ਹਾਰੇ ਬਾਹਰਾ ਕੌਡੀ ਬਦਲੇ ਜਾਏ ਕਬੀਰ ਜਹਾਂ ਗਿਆਨ ਤਹਿ ਧਰਮ ਹੈ ਜਹਾਂ ਝੂਠ ਤਹਿ ਪਾਪ ਜਹਾਂ ਲੋਭ ਤਹਿ ਕਾਲ ਹੈ ਜਹਾਂ ਖਿਮਾ ਤਹਿ ਆਪ ਕਬੀਰ ਮਾਇਆ ਤਜੀ ਤਾ ਕਿਆ ਭਇਆ ਜੋ ਮਾਨ ਤਜਿਆ ਨਹੀਂ ਜਾਏ ਮਾਨ ਮੁਨੀ ਮਨ ਵਰਗਲੇ ਮਾਨ ਸਭੈ ਕੋ ਖਾਏ ਕਬੀਰ ਸਾਚਾ ਸਤਗੁਰ ਮੈਂ ਮਿਲਿਆ ਸ਼ਬਦ ਜੋ ਬਾਹ ਆਇਕ ਲਾਗਤ ਹੀ ਭੋਇ ਮਿਲ ਗਿਆ ਪਰਿਆ ਕਲੇਜੇ ਸ਼ੇਕ ਕਬੀਰ ਸਾਚਾ ਸਤਗੁਰ ਕਿਆ ਕਰੈ ਜੋ ਸਿਖਾ ਮਹਿ ਝੂਕ ਅੰਦੇ ਏਕ ਨਾ ਲਾਗੇ ਜਿਉ ਬਾਸ ਬਜਾਈਐ ਫੂਕ ਕਬੀਰ ਹੈ ਗੈ ਬਹਨ ਸਗਨ ਘਨ ਛਤਰਪਤੀ ਕੀ ਨਾਰ ਤਾਸ ਪਟੰਤਰ ਨਾ ਪੁੱਜੈ ਹਰ ਜਨ ਕੀ ਪਨੇਹਾਰ ਕਬੀਰ ਨ੍ਰਿਪ ਨਾਰੀ ਕਿਉ ਨਿੰਦੀਐ ਕਿਉ ਹਰ ਚੇਰੀ ਕੋ ਮਾਨ ਉਹ ਮੰਗ ਸਵਾਰੈ ਬਿਖੈ ਕੋ ਉਹ ਸਿਮਰੈ ਹਰ ਨਾਮ ਕਬੀਰ ਥੋਨੀ ਪਾਈ ਤਿਤ ਭਈ ਸਤ ਗੁਰ ਬੰਦੀ ਧੀਰ ਕਬੀਰ ਹੀ ਰਾਹ ਬਨ ਜਿਆ ਮਾਨ ਸਰੋਵਰ ਤੀਰ ਕਬੀਰ ਹਰ ਹੀਰਾ ਜਨ ਜੋਹਰੀ ਲੇ ਕੈ ਮੰਨ ਦੇ ਹਾਟ ਜਬ ਹੀ ਪਾਈਐ ਪਾਰਖੂ ਤਬ ਹੀਰਨ ਕੀ ਸਾਟ ਕਬੀਰ ਕਾਮ ਪਰੇ ਹਰ ਸਿਮਰੀਐ ਐਸਾ ਸਿਮਰਹੁ ਨਿਤ ਅਮਰਾਪੁਰ ਬਾਸਾ ਕਰਹੁ ਹਰ ਗਿਆ ਬੋਹ ਰਹਿ ਬਿੱਤ ਕਬੀਰ ਸੇਵਾ ਕੋ ਦੋਏ ਭਲੇ ਏਕ ਸੰਤ ਇਕ ਰਾਮ ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ ਕਬੀਰ ਜਿਹ ਮਾਰਗ ਪੰਡਤ ਗਏ ਪਾਛੈ ਪਰੀ ਬਹੀਰ ਇਕ ਅਵਖਟ ਘਾਟੀ ਰਾਮ ਕੀ ਤੇਹ ਚੜ ਰਹਿਉ ਕਬੀਰ ਕਬੀਰ ਦੁਨੀਆ ਕੇ ਦੋਖੇ ਮੂਆ چالت کل کی کان تب کل کس کا لاج سی جب لے تر مسان کبیر ڈوبے ہیں گورے باپرے بہو لوگن کی کان پاروسی کے جو ہوا اپنے پی جان کبیر پلی مدو کری نانا بد کو ناج دعویٰ کا کو نہیں ਵਡਾ ਦੇਸ ਬਡ ਰਾਜ ਕਬੀਰ ਦਾਵੈ ਦਾਜਨ ਹੂਤ ਹੈ ਨਿਰਦਾਵੈ ਰਹੈ ਨ ਸੰਕ ਜੋ ਜਨ ਨਿਰਦਾਵੈ ਰਹੈ ਸੋ ਗਨੈ ਇੰਦਰ ਸੋਰੰਕ ਕਬੀਰ ਪਾਲ ਸਮੋਹਾ ਸਰਵਰ ਭਰਾ ਪੀ ਨਾ ਸਕੈ ਕੋਈ ਨੀਰ ਭਾਗ ਵੱਡੇ ਤੈ ਪਾਇਉ ਤੂੰ ਭਰ ਭਰ ਪੀਓ ਕਬੀਰ ਕਬੀਰ ਪਰਭਾਤੇ ਤਾਰੇ ਖਿਸਹਿ ਤਿਉ ਇਹੁ ਖਿਸੈ ਸਰੀਰ ਏ ਦੋਇ ਅੱਖਰ ਨਾ ਖਿਸਹਿ ਸੋ ਗਹਿ ਰਹਿਉ ਕਬੀਰ ਕਬੀਰ ਕੋਠੀ ਕਾਠ ਕੀ ਦਹਿ ਦਿਸ ਲਾਗੀ ਆਗ ਪੰਡਤ ਪੰਡਤ ਜਲ ਮੂਏ ਮੂਰਖ ਉਬਰੇ ਭਾਗ ਕਬੀਰ ਸੰਸਾ ਦੂਰ ਕਰ ਕਾਗਦ ਦੇਹੇ ਬਿਹਾਏ ਵામਨ ਅੱਖਰ ਸੋਦਕੈ ਹਰ ਚਰਨੀ ਚਿਤ ਲਾਇ ਕਬੀਰ ਸੰਤ ਨਾ ਛਾੜੈ ਸੰਤੈ ਜੋ ਕੋਟਕ ਮਿਲੈ ਅਸੰਤ ਮਲਿਆਗਰ ਪੋਇੰਗਮ ਬੇਡੇਉ ਤਾਂ ਸੀਤਲਤਾ ਨਾਤ ਜੰਤ ਕਬੀਰ ਮਨ ਸੀਤਲ ਭਇਆ ਪਾਇਆ ਬ੍ਰਹਮ ਗਿਆਨ ਜਿਨ ਜਵਾਲਾ ਜਗ ਜਾ ਰਿਆ ਸੋ ਜਨ ਕੇ ਉਦਕ ਸਮਾਨ ਕਬੀਰ ਸਾਰੀ ਸਿਰ ਜਨ ਹਾਰ ਕੀ ਜਾਣੈ ਨਾਹੀ ਕੋਈ ਕਹਿ ਜਾਣੈ ਆਪਨ ਧਨੀ ਕਹਿ ਦਾਸ دیਵਾਨੀ ਹੋਏ ਕਬੀਰ ਭਲੀ ਭਈ ਜੋ ਭਉ ਪਰਿਆ ਦਿਸਾ ਗਈ ਸਭ ਭੂਲ ਉਹ ਰਾਗਰ ਪਾਣੀ ਭਇਆ ਜਾਏ ਮਿਨਿਉ ਢਲ ਕੂਲ ਕਬੀਰ ਆ ਧੂਰ ਸਕੇਲ ਕੈ ਪੁਰੀਆ ਬਾਂਦੀ ਦੇਹ ਦਿਵਸ ਚਾਰ ਕੋ ਪੇਖਣਾ ਅੰਤ ਖੇਹ ਕੀ ਖੇਹ ਕਬੀਰ ਸੂਰਜ ਚਾਂਦ ਕੈ ਉਦੈ ਭਈ ਸਭ ਦੇਹ ਗੁਰ ਗੋਬਿੰਦ ਕੇ ਬਿਨ ਮਿਲੇ ਪਲਟ ਭਈ ਸਭ ਖੇਹ ਜਹ ਅਨਭਉ ਤਹਿ ਭੈ ਨਹੀਂ ਜਹ ਭਉ ਤਹ ਹਰ ਨਾਹੀ ਕਹਿਉ ਕਬੀਰ ਵਿਚਾਰ ਕੈ ਸੰਤ ਸੁਨਹੁ ਮਨ ਮਾਹੀ ਕਬੀਰ ਜਿਨਹੋ ਕਿਛੂ ਜਾਣਿਆ ਨਹੀਂ ਤਿਨ ਸੁਖ ਨੀਂਦ ਬਿਹਾਇ ਹਮੋ ਜੋ 부ਜਾ 부ਜਨਾ ਪੂਰੀ ਪਰਿਵਲਾਈ ਕਬੀਰ ਮਾਰੇ ਬਹੁਤ ਪੁਕਾਰਿਆ ਪੀਰ ਪੁਕਾਰੈ ਔਰ لا چوٹ مرم کی رہو کبیرا ٹور کبھی چوٹ سہیلی سیل کی لاگت لے اس چوٹ سہارے شبد کی تاس گرو می داس کبیر ملا منارے کیا چڑھ سائی نہ بہرا ہوئے جا کرن تانگ دے دل ہی پیتر جو ਸੇਖ ਸਬੂਰੀ ਬਾਹਰਾ ਕਿਆ ਹਜ ਕਾਬੇ ਜਾਏ ਕਬੀਰ ਜਾ ਕੀ ਦਿਨ ਸਾਬਤ ਨਹੀਂ ਤਾ ਕੋ ਕਹਾ ਖੁਦਾ ਆਏ ਕਬੀਰ ਅੱਲਾਹ ਕੀ ਕਰ ਬੰਦਗੀ ਜਿਹ ਸਿਮਰਤ ਦੁਖ ਜਾਏ ਦਿਲ ਮਹਿ ਸਾਈ ਪ੍ਰਗਟੈ 부ਝੈ ਬਲੰਤੀ ਨਾਏ ਕਬੀਰ ਜੋਰੀ ਕੀ ਏ ਜ਼ੁਲਮ ਹੈ ਕਹਤਾ ਨਾਉ ਹਲਾਲ ਦਫਤਰ ਲੇਖਾ ਮੰਗੀਐ ਤਬ ਹੋਏ ਗੋ ਕੋਨ ਹਵਾਲ ਕਬੀਰ ਖੂਬ ਖਾਣਾ ਖੀਚਰੀ ਜਾ ਮਹਿ ਅੰਮ੍ਰਿਤ ਲੋਨ ਹੀਰਾ ਰੋਟੀ ਕਾਰਨੇ ਗਲਾ ਕਟਾਵੇ ਕੋਨ ਕਬੀਰ ਗੁਰ ਲਾਗਾ ਤਬ ਜਾਣੀਐ ਮਿਟੈ ਮੋਹ ਤਨ ਤਾਪ ਹਰ ਕਿਸੋਗ ਦਾ ਜੈ ਨਹੀਂ ਤਬ ਹਰੇ ਆਪ ਹੈ ਆਪ ਕਬੀਰ ਰਾਮ ਕਹਿਨ ਮੈਂ ਭੀਦ ਹੈ ਤਾਮਹ ਏਕ ਵਿਚਾਰ ਸੋਈ ਰਾਮ ਸਬੈ ਕਹਿ ਸੋਈ ਕਉਤਕ ਹਾਰ ਕਬੀਰ ਰਾਮੈ ਰਾਮ ਕਹੋ ਕਹਿਬੇ ਮਾਹੇ ਬਬੇਕ ਏਕ ਅਨੇਕ ਹੈ ਮਿਲ ਗਿਆ ਏਕ ਸਮਾਨਾ ਏਕ ਕਬੀਰ ਜਾ ਘਰ ਸਾਧਨਾ ਸੇਵੀਐ ਹਰ ਕੀ ਸੇਵਾ ਨਾਹੀ ਤੇ ਕਰ ਮਰਹਟ ਸਾਰਖੇ ਭੂਤ ਬਸਹਿ ਤਿਨ ਮਾਹੇ ਕਬੀਰ ਗੂੰਗਾ ਹੂਆ ਬਾਵਰਾ ਬਹਿਰਾ ਹੂਆ ਕਾਨ ਪਾਵਹੁ ਤੇ ਪਿੰਗਲ ਭਇਆ ਮਾਰਿਆ ਸਤਿਗੁਰੂ ਬਾਨ ਕਬੀਰ ਸਤਗੁਰ ਸੂਰਮੇ ਬਾਹ ਆਬਾਨ ਜੋ ਏਕ ਲਾਗਤ ਹੀ ਭੋਏ ਗਿਰ ਪਰਿਆ ਪਰਾ ਕਰੇਜੇ ਛੇਕ ਕਬੀਰ ਨਿਰਮਲ ਬੂੰਦ ਆਕਾਸ ਕੀ ਪਰ ਗਈ ਭੂਮ ਬੇਕਾਰ ਬਿਨ ਸੰਗਤ ਇਉ ਮਾ ਨਹੀਂ ਹੋਏ ਗਈ ਭਟਸ਼ਾਰ